ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ।
ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ।
ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ। ਸੱਤ ਪਤਾਲ ਤੇ ਸੱਤ ਆਕਾਸ਼, ਇਹ ਗਿਣਤੀ ਫਿਰ 14 ਬਣਦੀ ਹੈ। ਔਰ ਅੰਨ ਮਤਾਂ ਦੇ ਮੁਤਾਬਕ, ਹੋਰ ਧਰਮਾਂ ਦੇ ਮੁਤਾਬਕ ਸੱਤ ਹੀ ਪਤਾਲ ਤੇ ਸੱਤ ਹੀ ਆਕਾਸ਼ ਨੇ। ਮੰਨੂ ਸਿਮਰਤੀ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਵੀ ਬ੍ਰਹਿਮੰਡ, ਬ੍ਰਹਮਾ ਦਾ ਅੰਡਾ। ਕਹਿੰਦੇ ਪਹਿਲੇ ਪਹਿਲੇ ਇੱਕ ਅੰਡਾ ਸੀ ਸੋਨੇ ਦਾ, ਸਮਾਂ ਪਾ ਕੇ ਉਹ ਅੰਡਾ ਫੁੱਟ ਗਿਆ, ਉਹਦੇ ਦੋ ਹਿੱਸੇ ਹੋ ਗਏ ਤੇ ਉਹ ਜਿਹੜੇ ਦੋ ਹਿੱਸੇ ਨੇ ਫਿਰ ਉਹ ਸਮਾਂ ਪਾ ਕੇ ਸੱਤ ਪਤਾਲ ਸੱਤ ਆਕਾਸ਼ ਬਣ ਗਏ। ਇਹ ਮੰਨੂ ਸਿਮਰਤੀ ਦੇ ਮੁਤਾਬਕ ਬੇਨਤੀ ਕੀਤੀ ਹੈ। ਸਨਾਤਨੀ ਧਰਮ ਦੇ ਜਿਹੜੇ ਗ੍ਰੰਥ ਨੇ ਉਹਨਾਂ ਵਿੱਚ 4 ਵੇਦ, 6 ਸ਼ਾਸਤਰ, 18 ਪੁਰਾਣ, 27 ਸਿਮਰਤੀਆਂ। ਤੇ ਇਹਨਾਂ ਗ੍ਰੰਥਾਂ ਦੀ ਗੱਲ ਬਾਣੀ ਵਿੱਚ ਵਾਰ-ਵਾਰ ਆਉਂਦੀ ਹੈ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆ। ਸੋ ਇਹਨਾਂ ਵੇਦਾਂ ਦੀ, ਸ਼ਾਸਤਰਾਂ ਦੀ, ਸਿਮਰਤੀਆਂ ਦੀ ਗੱਲ ਪਾਤਸ਼ਾਹ ਨੇ ਵਾਰ-ਵਾਰ ਬਾਣੀ ਵਿੱਚ ਕੀਤੀ ਹੈ। ਸੋ ਉਹਨਾਂ 27 ਸਿਮਰਤੀਆਂ ਦੇ ਵਿੱਚੋਂ ਇੱਕ ਸਿਮਰਤੀ ਹੈ ਮੰਨੂ ਸਿਮਰਤੀ, ਤੇ ਉਹਦੇ ਮੁਤਾਬਕ ਇਹ ਬਚਨ ਜੋ ਮੈਂ ਪਹਿਲਾਂ ਤੁਹਾਨੂੰ ਦੱਸਿਆ ਹੈ ਵੀ ਉਹ ਆਂਡੇ ਦੇ ਦੋ ਹਿੱਸੇ ਹੋਏ, ਸੱਤ ਪਤਾਲ ਸੱਤ ਆਕਾਸ਼ ਬਣ ਗਏ। ਔਰ ਸਨਾਤਨੀ ਮਤ ਵਿੱਚ ਵੀ ਇਹ ਸੱਤ ਪਤਾਲ ਸੱਤ ਆਕਾਸ਼ ਮੰਨੇ ਜਾਂਦੇ। ਤੇ ਇਹਨਾਂ ਫਿਰ ਸੱਤ ਪਤਾਲਾਂ ਦੀ ਗਿਣਤੀ ਵੀ ਸਾਨੂੰ ਲਿਖੀ ਮਿਲਦੀ ਗ੍ਰੰਥਾਂ ਵਿੱਚ, ਅਤਲ, ਬੇਤਲ, ਸੋਤਲ, ਰਸਾਤਲ, ਪਾਤਾਲ, ਮਹਾਤਲ, ਤਲਾਤਲ, ਇਹ ਸੱਤ ਪਤਾਲ ਮੰਨੇ ਆ। ਫਿਰ ਸੱਤ ਆਕਾਸ਼ ਮੰਨੇ ਆ, ਭੂਰ, ਭਵਰ, ਸਵਰ, ਮਿਹਰ, ਜਨ, ਤਪ, ਸਤ। ਇਹ ਸੱਤ ਆਕਾਸ਼ਾਂ ਦੇ ਨਾਮ ਗ੍ਰੰਥਾਂ ਵਿੱਚ ਲਿਖੇ ਹੋਏ। ਜਦੋਂ ਇਸਲਾਮ ਧਰਮ ਨੂੰ ਪੜ੍ਹਦੇ ਹਾਂ, ਇਸਲਾਮ ਧਰਮ ਦੇ ਅੰਦਰ ਵੀ ਇਹੋ ਹੀ ਮਨਾਉਤ ਹੈ। ਉਹ 14 ਤਬਕ ਮੰਨਦੇ ਆ। 14 ਤਬਕ ਦਾ ਭਾਵ ਵੀ ਇਹੋ ਹੀ ਹੈ ਵੀ ਸੱਤ ਪਤਾਲ ਤੇ ਸੱਤ ਆਕਾਸ਼।
ਜਦੋਂ ਜਾਪ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਉੱਥੇ ਪਾਤਸ਼ਾਹ ਜੀਆਂ ਦੇ ਬਚਨ ਹਨ, ਲੋਕ 14 ਕੈ ਬਿਖੈ ਜਗ ਜਪ ਹੀ ਜਿਹ ਜਾਪ। 14 ਹੀ ਲੋਕਾਂ ਦੇ ਵਿੱਚ ਲੋਕ ਵਸਦੇ ਆ, 14 ਹੀ ਲੋਕਾਂ ਦੇ ਵਿੱਚ ਜਨ ਜੀਵਨ ਹੈ, ਤੇ 14 ਲੋਕਾਂ ਦੇ ਵਿੱਚ ਹੀ ਰਹਿਣ ਵਾਲੇ ਲੋਕ ਵਾਹਿਗੁਰੂ ਤੇਰੇ ਨਾਮ ਨੂੰ ਜਪਦੇ ਪਏ। ਭਾਵੇਂ ਕੋਈ ਆਕਾਸ਼ ਵਾਸੀ ਹੈ, ਭਾਵੇਂ ਕੋਈ ਪਤਾਲ ਵਾਸੀ ਹੈ, ਨਾਮ ਉੱਥੇ ਸਾਰੇ ਹੀ ਜਪਦੇ। ਪਰਮੇਸ਼ਰ ਦਾ ਚੇਤਾ ਸਭ ਨੂੰ ਹੀ ਹੈ, ਸਾਰੇ ਉਹਦੇ ਅੱਗੇ ਹੀ ਅਰਦਾਸ ਜਾਚਨਾ ਕਰਦੇ। ਜਦੋਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਗਦਾਦ ਜਾਂਦੇ ਆ, ਤੇ ਭਾਈ ਗੁਰਦਾਸ ਸਾਹਿਬ ਜੀ ਨੇ ਬਗਦਾਦ ਫੇਰੀ ਦਾ ਜ਼ਿਕਰ ਬੜੇ ਸੋਹਣੇ ਬੋਲਾਂ ਵਿੱਚ ਆਪਣੀ ਪਹਿਲੀ ਵਾਰ ਦੇ ਵਿੱਚ ਕੁਛ ਪੌੜੀਆਂ ਦੇ ਵਿੱਚ ਕੀਤਾ ਹੈ। ਭਾਈ ਸਾਹਿਬ ਜੀ ਲਿਖਦੇ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਅਗਲਾ ਬਚਨ ਮੇਰੇ ਨਾਲ ਪੜ੍ਹਿਓ। ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ।
ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ।
ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ।
ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ।
ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ।
ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ।
ਇੱਕ ਬਾਬਾ ਅਕਾਲ ਰੂਪ। ਸਿੱਖਾਂ ਨੇ ਸਮਝਿਆ ਹੀ ਨਹੀਂ ਬਾਬੇ ਨਾਨਕ ਨੂੰ। ਬਾਬੇ ਨਾਨਕ ਦੀ ਸਮਝ ਸਿੱਖਾਂ ਨੂੰ ਪਈ ਨਹੀਂ। ਜਿਨ੍ਹਾਂ ਨੂੰ ਪਈ ਕਹਿੰਦੇ ਬਾਬਾ ਨਾਨਕ ਤੂੰ ਹੀ ਅਕਾਲ ਹੈ, ਤੂੰ ਹੀ ਰੱਬ ਹੈ। ਤੇ ਅੱਜ ਸਿੱਖ ਜਿਹੜੇ ਆ ਗੁਰੂ ਨਾਨਕ ਨੂੰ ਛੱਡ ਕੇ ਦੰਭੀਆਂ ਪਖੰਡੀਆਂ ਚੰਮ ਦੇ ਲਿਫਾਫਿਆਂ ਦੇ ਗੋਡਿਆਂ ਦੇ ਵਿੱਚ ਸਿਰ ਦੇ ਕੇ ਬਹਿੰਦੇ ਜਾ ਕੇ। ਗੁਰੂ ਨਾਨਕ ਦੇ ਬੋਲਾਂ ਨੂੰ ਸਮਝਿਆ ਹੀ ਨਹੀਂ। ਉਹ ਗੁਰੂ ਕਿਉ ਸਿੱਖੋ, ਦੁੱਧ ਪੁੱਤ ਨੌਕਰੀ ਕਾਰੋਬਾਰ ਤਰੱਕੀਆਂ ਤੰਦਰੁਸਤੀਆਂ ਜੋ ਤੁਹਾਨੂੰ ਚਾਹੀਦਾ ਜੇ, ਪਹਿਲੇ ਪਾਤਸ਼ਾਹ ਦੀ ਬਾਣੀ ਨਾਲ ਜੁੜ ਜੋ, ਸਭ ਕੁਛ ਹੀ ਪ੍ਰਾਪਤ ਹੋ ਜਾਏਗਾ, ਮੋਕਸ਼ ਵੀ ਮਿਲ ਜਾਵੇਗੀ, ਜੀਵਨ ਵੀ ਸਫਲ ਬਣ ਜਾਵੇਗਾ, ਸੁਹੇਲਾ ਬਣ ਜਾਵੇਗਾ, ਸੁਖਦਾਈ ਬਣ ਜਾਵੇਗਾ। ਸੋ ਰਹੋ ਵਿਚਾਰ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਜਦੋਂ ਮਹਾਰਾਜ ਬਗਦਾਦ ਗਏ ਆ ਤੇ ਬਗਦਾਦ ਸ਼ਹਿਰ ਦੇ ਬਾਹਰ ਜਾ ਕੇ ਸਥਾਨ ਭਾਵ ਕੇ ਟਿਕਾਣਾ ਕੀਤਾ, ਡੇਰਾ ਲਾਇਆ, ਆਸਣ ਲਾਇਆ। ਤੇ ਇੱਕ ਬਾਬਾ ਆਪ ਹੈ ਅਕਾਲ ਰੂਪ ਤੇ ਨਾਲ ਦੂਸਰਾ ਹੈ ਭਾਈ ਮਰਦਾਨਾ ਜਿਹੜਾ ਮਹਾਰਾਜ ਦਾ ਰਬਾਬੀ ਹੈ।
ਅੰਮ੍ਰਿਤ ਵੇਲਾ ਹੋ ਗਿਆ, ਮਹਾਰਾਜ ਸਾਹਿਬ ਨੇ ਇਸ਼ਨਾਨ ਪਾਨ ਕੀਤਾ ਹੈ ਤੇ ਸਤਿਗੁਰੂ ਮਹਾਰਾਜ ਆਪਣੀ ਉਚਾਰਨ ਕੀਤੀ ਹੋਈ ਬਾਣੀ ਜਪਜੀ ਸਾਹਿਬ ਦਾ ਪਾਠ ਪੜ੍ਹਦੇ ਪਏ ਆ। ਜਦੋਂ ਜਪਜੀ ਸਾਹਿਬ ਦਾ ਪਾਠ ਪੜ੍ਹਿਆ ਤੇ ਵਿੱਚੋਂ ਤੁਕ ਆਈ ਹੈ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਉੱਥੇ ਦਾ ਇੱਕ ਪੀਰ ਹੈ ਦਸਤਗੀਰ, ਉਹਦੇ ਚੇਲੇ ਉੱਥੋਂ ਲੰਘਦੇ ਆ। ਜਦੋਂ ਉਹਨਾਂ ਦੇ ਕੰਨੀਂ ਇਹ ਆਵਾਜ਼ ਪਈ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਭਾਵ ਸਿੱਧਾ ਹੀ ਆ ਵੀ ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼ ਨੇ। ਉਹਨਾਂ ਜਾ ਦਸਤਗੀਰ ਨੂੰ ਦੱਸਿਆ ਵੀ ਬਾਹਰ ਕੋਈ ਫਕੀਰ ਬੈਠੇ ਨੇ, ਪੀਰ ਜੀ ਤੁਸੀਂ ਸਾਨੂੰ ਗਲਤੀ ਪੜ੍ਹਾਈ ਗਏ, ਤੁਸੀਂ ਕਹਿੰਦੇ ਹੋ ਵੀ ਸੱਤ ਪਤਾਲ ਸੱਤ ਆਕਾਸ਼, ਉੱਥੇ ਇੱਕ ਬਾਹਰ ਫਕੀਰ ਬੈਠਾ ਹੈ, ਉਹ ਕਹਿੰਦਾ ਵੀ ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼ ਨੇ। ਤੇ ਦਸਤਗੀਰ ਨੇ ਆਖਿਆ ਸੀ ਵੀ ਜਾਓ ਉਹਨੂੰ ਪੱਥਰ ਮਾਰ ਕੇ ਮਾਰ ਦਿਓ ਕਾਫਰ ਨੂੰ, ਉਹ ਕਾਫਰ ਹੈ, ਝੂਠ ਬੋਲਦਾ ਹੈ। ਕਾਫਰ ਕੀ? ਜਿਹੜਾ ਝੂਠ ਬੋਲਦਾ ਹੈ। ਦਸਤਗੀਰ ਕਹਿੰਦਾ ਜਾਓ ਉਹ ਕਾਫਰ ਹੈ, ਕੁਫਰ ਤੋਲਦਾ ਹੈ, ਝੂਠ ਬੋਲਦਾ ਹੈ, ਪੱਥਰ ਮਾਰ ਕੇ ਉਸ ਨੂੰ ਮਾਰ ਦਿਓ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਦਿੱਤੀ ਬਾਂਗ ਨਵਾਜ ਕਰ ਸੁਨ ਸਮਾਨ ਹੁਆ ਜਹਾਨਾ, ਸੁਨ ਮੁਨ ਨਗਰੀ ਭਈ ਦੇਖ ਪੀਰ ਭਇਆ ਹੈਰਾਨਾ, ਪੁੱਛਿਆ ਫਿਰ ਕੈ ਦਸਤਗੀਰ। ਸੰਗਤ ਜੀ, ਕਹਿੰਦਾ ਜਾ ਕੇ ਪੱਥਰ ਮਾਰ ਕੇ ਮਾਰ ਦਿਓ। ਜਦੋਂ ਪੱਥਰ ਮਾਰਨੇ ਆਏ, ਸਤਿਗੁਰਾਂ ਨੇ ਸਤ ਕਰਤਾਰ ਆਖਿਆ, ਆਪ ਹੀ ਪੱਥਰ ਹੋ ਗਏ। ਸਾਰੀ ਨਗਰੀ ਸੁੰਨ ਮੁੰਨ ਹੋ ਗਈ, ਉੱਥੇ ਸੁੰਨ ਪੈ ਗਈ। ਉਹ ਜਿਹੜੇ ਮਾਰਨ ਭੇਜੇ ਪਰਤ ਕੇ ਆਇਆ ਕੋਈ ਨਾ। ਦਸਤਗੀਰ ਆਪ ਆਇਆ, ਵੇਖ ਕੇ ਹੈਰਾਨ ਹੋ ਗਿਆ ਵੀ ਜਿਹੜੇ ਪੱਥਰ ਮਾਰਨ ਭੇਜੇ ਆਪ ਪੱਥਰ ਹੋਏ ਖਲੋਤੇ ਆ। ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਘਰ ਆਨਾ? ਪੁੱਛਦੇ ਆ ਵੀ ਕੌਣ ਇਹ ਫਕੀਰ, ਕਿਹੜਾ ਇਹਨਾਂ ਦਾ ਘਰ ਘਰਾਣਾ ਹੈ? ਤੇ ਨੇੜੇ ਭਾਈ ਮਰਦਾਨਾ ਸੀ, ਉਹਨਾਂ ਆਖਿਆ ਨਾਨਕ ਕਲ ਵਿੱਚ ਆਇਆ ਰੱਬ ਫਕੀਰ ਇੱਕੋ ਪਹਿਚਾਨਾ, ਧਰਤ ਆਕਾਸ਼ ਚਹੂੰ ਦਿਸ ਜਾਨਾ। ਆਖਿਆ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ। ਫਿਰ ਦਸਤਗੀਰ ਪੀਰ ਨੇ ਇਸ ਵਿਸ਼ੇ ਤੇ ਉਹਨਾਂ ਨਾਲ ਚਰਚਾ ਕੀਤੀ ਹੈ। ਕਹਿੰਦੇ ਜੀ ਪਹਿਲੋਂ ਤੇ ਮੈਂ ਭੁੱਲ ਕਰ ਬੈਠਾ, ਅਵਗਿਆ ਹੋ ਗਈ, ਮੈਨੂੰ ਮੁਆਫੀ ਦੇ ਦਿਓ। ਤੇ ਦੂਸਰਾ, ਅਸੀਂ ਸੱਤ ਪਤਾਲ ਸੱਤ ਆਕਾਸ਼ ਮੰਨਦੇ ਹਾਂ, ਸਾਡੇ ਮੁਹੰਮਦ ਸਾਹਿਬ ਸਾਨੂੰ ਕੁਰਾਨ ਵਿੱਚ ਲਿਖਤੀ ਦੇ ਗਏ ਵੀ ਸੱਤ ਪਤਾਲ ਸੱਤ ਆਕਾਸ਼, ਤੁਸੀਂ ਲੱਖਾਂ ਲੱਖਾਂ ਕਹਿ ਰਹੇ ਹੋ, ਕਿਸ ਆਧਾਰ ਤੇ ਕਹਿ ਰਹੇ ਹੋ? ਤਾਂ ਮਹਾਰਾਜ ਨੇ ਆਖਿਆ ਪੀਰ ਜੀ, ਤੁਹਾਡੇ ਹਜ਼ਰਤ ਮੁਹੰਮਦ ਸਾਹਿਬ ਦੀ ਦ੍ਰਿਸ਼ਟੀ ਕੇਵਲ ਗਈ ਸੱਤ ਪਤਾਲ ਸੱਤ ਆਕਾਸ਼ਾਂ ਤੱਕ ਹੈ ਤੇ ਸਾਡੀ ਸੁਰਤੀ ਵਿੱਚ ਸਾਨੂੰ ਲੱਖਾਂ ਲੱਖਾਂ ਦਿਸਦੇ, ਇਸ ਲਈ ਲੱਖਾਂ ਲੱਖਾਂ ਕਹਿ ਰਹੇ ਹਾਂ।
ਤੇ ਪੀਰ ਕਹਿੰਦਾ ਜੀ ਇਕੱਲਾ ਕਹਿਣ ਦੇ ਨਾਲ ਨਹੀਂ ਗੱਲ ਬਣਦੀ, ਵਿਖਾਲ ਸਕਦੇ ਹੋ? ਕਹਿੰਦੇ ਜੇ ਵੇਖਣਾ ਚਾਹੁੰਦੇ ਹੋ ਤੇ ਵਿਖਾਲ ਸਕਦੇ ਆ। ਆਪਣਾ ਕੋਈ ਭਰੋਸੇ ਵਾਲਾ ਚੇਲਾ ਭੇਜੋ ਜਿਹਨੂੰ ਵਿਸ਼ਵਾਸ, ਜਿਹਤੇ ਤੁਸੀਂ ਵਿਸ਼ਵਾਸ ਕਰਦੇ ਹੋਵੋ। ਤੋ ਕਹਿੰਦੇ ਉਸ ਪੀਰ ਨੇ ਆਪਣਾ ਬੇਟਾ, ਆਪਣਾ ਪੁੱਤਰ ਨਾਲ ਭੇਜਿਆ ਸੀ ਵੀ ਆ ਮੇਰੇ ਪੁੱਤਰ ਤੇ ਮੈਨੂੰ ਭਰੋਸਾ ਹੈ, ਝੂਠ ਨਹੀਂ ਬੋਲੇਗਾ, ਇਹਨੂੰ ਨਾਲ ਲੈ ਜਾਓ ਤੇ ਵਿਖਾਓ ਸੱਤਾਂ ਪਤਾਲ ਤੇ ਸੱਤਾਂ ਹੀ ਆਕਾਸ਼। ਤੋ ਕਹਿੰਦੇ ਸਤਿਗੁਰਾਂ ਨੇ ਉਹਦੀ ਬਾਂਹ ਫੜੀ ਹੈ, ਭਾਈ ਸਾਹਿਬ ਨੇ ਇਹਦਾ ਜ਼ਿਕਰ ਕੀਤਾ ਹੈ, ਨਾਲ ਲੀਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ, ਲੱਖ ਪਤਾਲ ਆਕਾਸ਼ ਲੱਖ, ਅੱਖ ਫੋਰ ਵਿੱਚ ਸਭ ਦਿਖਲਾਈ, ਭਰ ਕਚਕੌਲ ਪ੍ਰਸ਼ਾਦ ਦਾ, ਧੁਰੋਂ ਪਤਾਲੋਂ ਲਈ ਕੜਾਹੀ। ਉਸ ਪੀਰ ਦੇ ਪੁੱਤ ਦੀ ਬਾਂਹ ਬਾਬੇ ਨਾਨਕ ਨੇ ਫੜੀ, ਅੱਖਾਂ ਮੀਟੀਆਂ, ਉਹਦੀਆਂ ਅੱਖਾਂ ਮਟਵਾਈਆਂ ਤੇ ਪਾਤਸ਼ਾਹ ਨੇ ਪੰਜ ਭੂਤਕ ਸਰੀਰ ਨੂੰ ਪੰਜਾਂ ਤੱਤਾਂ ਵਿੱਚ ਲੀਨ ਕੀਤਾ, ਲੈ ਕੀਤਾ ਤੇ ਅੱਖ ਝਮਕਣ ਜਿੰਨੇ ਸਮੇਂ ਵਿੱਚ ਉਸ ਪੀਰ ਦੇ ਪੁੱਤਰ ਨੂੰ ਲੱਖ ਪਤਾਲ ਲੱਖ ਆਕਾਸ਼ ਵਿਖਾਲ ਦਿੱਤੇ। ਤੇ ਜਿੱਥੇ ਜਿੱਥੇ ਗਏ ਉੱਥੇ ਉੱਥੇ ਸਤ ਸੰਗਤ ਹੋ ਰਹੀ ਸੀ, ਭੋਗ ਪੈ ਰਹੇ ਸੀ ਤੇ ਪ੍ਰਸ਼ਾਦ ਮਿਲਦਾ ਪਿਆ ਸੀ। ਤੇ ਮਹਾਰਾਜ ਨੇ ਉਹ ਪੀਰ ਦੇ ਪੁੱਤ ਨੂੰ ਆਖਿਆ, ਤੇਰੇ ਪਿਓ ਨੇ ਤੇਰੇ ਤੇ ਵੀ ਕਾਕਾ ਯਕੀਨ ਨਹੀਂ ਕਰਨਾ, ਜਿੱਥੇ ਜਿੱਥੇ ਜਾਂਦੇ ਆ ਪ੍ਰਸ਼ਾਦ ਲਈ ਚੱਲ। ਤਾਂ ਭਰ ਕਚਕੌਲ ਪ੍ਰਸ਼ਾਦ ਦਾ ਇੱਕ ਵੱਡਾ ਛੰਨਾ ਪ੍ਰਸ਼ਾਦ ਦਾ ਭਰ ਕੇ ਨਾਲ ਲਿਆਂਦਾ। ਤੇ ਇੱਧਰ ਸੱਤਾਂ ਪਤਾਲ ਸੱਤਾਂ ਆਕਾਸ਼ਾਂ ਦੀ ਗੱਲ ਸੀ। ਬਾਬੇ ਨਾਨਕ ਨੇ ਅੱਖ ਝਮਕਣ ਜਿੰਨੇ ਸਮੇਂ ਵਿੱਚ ਲੱਖਾਂ ਲੱਖਾਂ ਉਹਦੇ ਪੁੱਤ ਨੂੰ ਵਿਖਾਏ ਤੇ ਨਾਲ ਪ੍ਰਸ਼ਾਦ ਵੀ ਲਿਆਂਦਾ ਤੇ ਸਾਰਾ ਵਰਤਾਰਾ ਅੱਖ ਝਮਕਣ ਜਿੰਨੇ ਸਮੇਂ ਵਿੱਚ ਹੀ ਹੋ ਗਿਆ। ਆਖੋ ਸਤਨਾਮ ਸ਼੍ਰੀ ਸੋ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਦ੍ਰਿਸ਼ਟੀ ਦੇ ਵਿੱਚ ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼ ਜੋ ਵਾਕਿਆ ਹੀ ਮੌਜੂਦ ਹਨ।
ਵਾਹਿਗੁਰੂ।
ਬਾਣੀ ਕਹਿੰਦੀ ਹੈ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾਰੇ। ਕੋਟ ਬ੍ਰਹਮੰਡ ਤੇ ਇੱਕ ਬ੍ਰਹਮੰਡ ਵਿੱਚ ਸੱਤ ਪਤਾਲ ਸੱਤ ਆਕਾਸ਼ ਮੰਨੇ ਜਾਂਦੇ ਆ। ਇੱਕ ਬ੍ਰਹਮੰਡ ਵਿੱਚ ਸੱਤ ਪਤਾਲ ਸੱਤ ਆਕਾਸ਼, ਕਰੋੜਾਂ ਬ੍ਰਹਮੰਡ ਨੇ। ਜਦੋਂ ਬ੍ਰਹਮੰਡ ਕਰੋੜਾਂ ਨੇ ਤੇ ਫਿਰ ਇਹ ਆਕਾਸ਼ ਤੇ ਪਤਾਲ ਇਹਨਾਂ ਦੀ ਵੀ ਕੋਈ ਗਿਣਤੀ ਹੋ ਹੀ ਨਹੀਂ ਸਕਦੀ। ਸੋ ਇਹ 14 ਤਬਕਾਂ ਦੀ ਵਿਚਾਰ ਹੈ, ਤਾਂ ਮੈਂ ਥੋੜ੍ਹੇ ਜਿਹੇ ਬਚਨ ਤੁਹਾਡੇ ਨਾਲ ਸਾਂਝੇ ਕੀਤੇ ਆ।